ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਗੱਲ ਕਰਨੀ ਚਾਹੁੰਦਾ ਹਾਂ ਬਾਬਾ ਫਰੀਦ ਪਬਲਿਕ ਸਕੂਲ ਕਿੱਲਿਆਂ ਵਾਲੀ, ਜਿਹੜਾ ਕਿ ਡੱਬਵਾਲੀ ਮੰਡੀ ਦੇ ਨੇੜੇ ਹੈ, ਤੇ ਮੈਂ ਉਹ ਖੁਸ਼ਕਿਸਮਤ ਹਾਂ ਵੀ ਮੈਨੂੰ ਇੱਥੇ ਟੀਚ ਕਰਨ ਦਾ ਮੌਕਾ ਮਿਲਿਆ। ਤੇ ਜੇਕਰ ਮੈਂ ਗੱਲ ਕਰਾਂ ਤਾਂ ਆਹ ਜਿਹੜੀ ਹੁਣ ਫੋਟੋ ਹੈ, ਇਹਦੇ ਵਿੱਚ ਚੇਅਰਮੈਨ ਕ੍ਰਿਸ਼ਨ ਚਹਿਲ ਜੀ, ਜਿਹੜੇ ਕਿ ਬਹੁਤ ਹੀ ਕੋਆਪਰੇਟਿਵ ਹੈ। ਤੇ ਉਸ ਤੋਂ ਬਾਅਦ ਗੱਲ ਕਰਾਂ ਤਾਂ ਭੀਮਸੈਨ ਬਿਸ਼ਨੋਈ ਜੀ, ਜਿਹੜੇ ਕਿ ਇੱਥੋਂ ਦੇ ਡਾਇਰੈਕਟਰ ਹੈ। ਤੇ ਮੈਂ ਇੱਕ ਗੱਲ ਸ- ਦਿਲੋਂ ਕਰਨੀ ਚਾਹੁੰਦਾ ਕਿ ਜਦੋਂ ਮੈਂ ਇਹ ਸਕੂਲ ਜੁਆਇਨ ਕੀਤਾ ਨਾ, ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਕੋਈ ਵੀ ਸਕੂਲ ਹੈ ਜਾਂ ਕਿਤੇ ਵੀ ਆਪਾਂ ਕੰਮ ਕਰਦੇ ਹਾਂ, ਉੱਥੋਂ ਦੀ ਮੈਨੇਜਮੈਂਟ ਜੇ ਚੰਗੀ ਹੈ ਨਾ, ਤਾਂ ਸਭ ਕੁਝ ਚੰਗਾ, ਉੱਥੇ ਕੰਮ ਕਰਨ ਨੂੰ ਬੜਾ ਮਨ ਕਰਦਾ ਹੈ। ਤੇ ਮੇਰਾ ਵੀ ਇਦਾਂ ਹੀ ਹੋਇਆ। ਤੇ ਮੈਂ ਜਿੱਦੇ ਪਹਿਲੇ ਦਿਨ ਸਕੂਲ ਜੁਆਇਨ ਕੀਤਾ ਤੇ ਮੈਨੂੰ ਬਿਲਕੁਲ ਵੀ ਇਦਾਂ ਨਹੀਂ ਮਹਿਸੂਸ ਹੋਇਆ ਵੀ ਮੈਂ ਇੱਥੇ ਨਵਾਂ ਆਇਆ। ਤੇ ਜਿਹੜਾ ਇੱਥੋਂ ਦਾ ਸਟਾਫ ਹੈ, ਉਹ ਬਹੁਤ ਜ਼ਿਆਦਾ ਕੋਆਪਰੇਟਿਵ ਹੈ। ਤੇ ਜਿੰਨੇ ਵੀ ਟੀਚਰ ਹੈ, ਬੇਸ਼ੱਕ ਉਹ ਗੋਆ ਦਾ ਸਟਾਫ ਹੈ, ਬੇਸ਼ੱਕ ਉਹ ਆਪਣਾ ਇੱਧਰਲਾ ਸਟਾਫ ਹੈ, ਤੇ ਸਾਰੇ ਬੜੇ ਹੀ ਕੋਆਪਰੇਟਿਵ ਸੀ। ਤੇ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇੱਕ ਆਈ ਸੀ ਐਸ ਈ ਸਕੂਲ ਦੇ ਵਿੱਚ ਸੱਤ ਕੁ ਮਹੀਨੇ ਪੜ੍ਹਾਉਣ ਦਾ ਮੌਕਾ ਮਿਲਿਆ, ਕਿਉਂਕਿ ਉਸ ਤੋਂ ਬਾਅਦ ਤਾਂ ਮੇਰਾ ਵੀਜ਼ਾ ਹੀ ਆ ਗਿਆ ਸੀ। ਤੇ ਮੈਨੂੰ ਬੜਾ ਬੜਾ ਕੁਝ ਇੱਥੋਂ ਸਿੱਖਣ ਨੂੰ ਮਿਲਿਆ, ਨਵੇਂ ਦੋਸਤ ਮਿਲੇ, ਨਵੇਂ ਇੱਕ ਫਰੈਂਡ ਸਰਕਲ ਬਣਿਆ ਮੇਰਾ ਇੱਥੇ। ਤੇ ਮੈਂ ਬਹੁਤ ਖੁਸ਼ਕਿਸਮਤ ਆਪਦੇ ਆਪ ਨੂੰ ਇੱਕ ਵਾਰ ਫਿਰ ਤੋਂ ਸਮਝਦਾ। ਤੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਸਕੂਲ ਦੀਆਂ ਕਾਫੀ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਜਿਹੜੀਆਂ ਕਿ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਕੂਲ ਦੇ ਵਿੱਚ ਹੁੰਦੀਆਂ। ਤੇ ਚਲੋ, ਬਾਕੀ ਦੀਆਂ ਗੱਲਾਂ ਆਪਾਂ ਨੈਕਸਟ ਵਲੌਗ ਦੇ ਵਿੱਚ ਕਰਦੇ ਹਾਂ।